ਅਸੀਂ ਉਹਨਾਂ ਨੂੰ ਇੱਥੇ ਪੁੱਜਣ ਤੇ ਜੀ ਆਇਆਂ ਨੂੰ ਆਖਦੇ ਹਾਂ। ਸਰਦਾਰ ਅਵਤਾਰ ਸਿੰਘ ਜੀ ਮੰਡ, ਸਾਬਕਾ ਜ਼ਿਲ੍ਹਾ ਪ੍ਰੀਸ਼ਦ ਮੈਂਬਰ, ਉਹ ਵੀ ਪੁੱਜੇ ਨੇ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ। ਆਓ match ਦਾ ਆਨੰਦ ਮਾਣੀਏ। ਮੇਰੇ ਤੋਂ ਸੱਜੇ ਹੱਥ ਟੀਮ ਮੇਰੇ ਵੀਰੋ, ਜਿਹੜੀ ਸਾਈਡ ਕਹਿੰਦੇ ਘੁੱਗੂ ਵਾਲੀਆਂ ਗੱਡੀਆਂ ਆਈਆਂ, ਉਹ ਸਾਈਡ ਕਹਿੰਦੇ ਸ਼ਹੀਦ ਭਗਤ ਸਿੰਘ ਕਲੱਬ ਮੌਲੀ, ਤੇ ਦੂਸਰੇ ਪਾਸੇ ਈਰਥ ਬੁਲਿਚ ਕਬੱਡੀ ਕਲੱਬ ਦਾ ਇਹ ਨੌਜਵਾਨ taja kale sanghian ਵਾਲਾ ਮੇਰੇ ਵੀਰੋ। taja kale sanghian ਵਾਲੇ ਨੂੰ ਬਲਵੀਰ ਨਿਊਜ਼ੀਲੈਂਡ ਨੇ ਕਹਿੰਦੇ ਗੱਡੀ ਦੇ ਨਾਲ ਮਾਨ ਸਨਮਾਨ ਕਰਨਾ ਹੈ, ਉਹ ਵੀ ਸਵਿਫਟ ਗੱਡੀ ਦਿੱਤੀ ਜਾਣੀ ਹੈ। ਲਓ ਇੱਕ ਪਾਸੇ ਟਾਈਗਰ ਨਹੀਂ, ਇਹ ਨੌਜਵਾਨ ਸਲਾਮੂ ਮੇਰੇ ਵੀਰੋ, ਸਲਾਮੂ ਕਹਿੰਦੇ ਗੱਭਰੂ ਇਸ ਵੇਲੇ ਮੁਕਾਬਲਾ ਸਖਤ ਹੋਇਆ ਪਿਆ ਹੈ। ਪਹਿਲੀ ਕਬੱਡੀ ਤੇ salamoo sham chorsi ਵਾਲਾ ਮੇਰੇ ਵੀਰੋ ਲਾ ਤਕੜਾ ਜੱਫਾ ਆਪਣੀ ਟੀਮ ਦੇ ਲਈ 1 ਪੁਆਇੰਟ ਦਾ ਹੋਰ, ਪਹਿਲਾ 1.5 ਪੁਆਇੰਟ ਆਪਣੀ ਟੀਮ ਦੇ ਲਈ ਜੋੜਦਾ ਹੋਇਆ ਸਲਾਮੂ ਮੇਰੇ ਵੀਰੋ। ਤਾਰੇ ਯੂਕੇ ਵੱਲੋਂ ਕਹਿੰਦੇ ਪਹਿਲੇ ਜੱਫੇ ਤੇ 500 ਪੁੱਜ ਗਿਆ। ਲੈ ਵੀ ਬਿਹਾਰੀਪੁਰੀ ਹੈ ਇਹ ਮਾਇਆ ਦੇ ਗੱਫੇ ਉਸ ਖਿਡਾਰੀ ਤੱਕ ਸੁਲੱਖਣ ਸਿੰਘ ਜੀ ਪੁੱਜਦੇ ਕਰਦੇ ਹੋ। ਲਓ ਅਗਲੀ ਰੇਡ ਮੇਰੇ ਪੰਜਾਬੀ ਵੀਰੋ, ਇਸ ਨੌਜਵਾਨ ਜ਼ਿਲ੍ਹੇ ਪਟਿਆਲੇ ਦਾ ਇਹ ਨੌਜਵਾਨ ਸੋਨੀ ਫਤਿਹਗੜ੍ਹ ਛੰਨਾ ਵਾਲਾ ਇਸ ਵੇਲੇ ਕਬੱਡੀ ਪਾ ਰਿਹਾ ਹੈ। ਉਧਰ gurwinder bhalwan, ਸਰਦਾਰ ਫਕੀਰ ਸਿੰਘ ਦਾ ਪੁੱਤਰ ਮੇਰੇ ਵੀਰੋ, ਇਸ ਵੇਲੇ ਕੋਸ਼ਿਸ਼ ਕਰਦਾ kahlvan ਦਾ, ਪਰ ਸੋਨੀ ਫਤਿਹਗੜ੍ਹ ਛੰਨਾ ਵਾਲਾ ਇਸ ਵੇਲੇ ਪੁਆਇੰਟ ਲੈ ਕੇ ਵਾਪਸ ਜਾਂਦਾ ਹੋਇਆ ਆਪਣੀ ਟੀਮ ਦੇ ਲਈ। ravi allowal dherian ਵਾਲਾ, ਲੈ ਵੀ ਰੁੜਕੀ ਵਾਲਿਆ, ਤਿੰਨ ਲਗਾਤਾਰ ਜੱਫੇ ਲਾਏਗਾ ਤੇ 3000 ਰੁਪਇਆ ਦਿੱਤਾ ਜਾਣਾ ਹੈ, 3000 ਦਿੱਤਾ ਜਾਣਾ ਹੈ। ਉਧਰ ਦੇਖੋ ਮੇਰੇ ਵੀਰੋ, ਇਹ ਨੌਜਵਾਨ ਕਹਿੰਦੇ ਨਵਾਂ ਪਿੰਡ ਟੱਪਰੀਆਂ ਦੇ ਟੂਰਨਾਮੈਂਟ ਦਾ ਮੋਟਰਸਾਈਕਲ ਦਾ ਜੇਤੂ ਹੈ ਇਹ ਸਲਾਮੂ ਮੇਰੇ ਵੀਰੋ, ਫੌਜੀ ਦਾ ਵੀਰ ਸਲਾਮੂ ਮੇਰੇ ਵੀਰੋ। ਸ਼ੀਰੇ ਵੱਲੋਂ ਮੇਰੇ ਵੀਰੋ ਜਸਵੀਰ ਸਿੰਘ ਜੀ ਸ਼ੀਰਾ ਪ੍ਰਧਾਨ 500 ਮੇਰੇ ਵੀਰੋ ਜਿਹੜਾ ਇਸ ਲਈ ਇਹ ਜਾਫੀ ਦੇ ਲਈ ਸਲਾਮੂ ਦੇ ਲਈ ਪੁੱਜਦਾ ਕਰਦੇ ਹੈ, ਬਹੁਤ ਬਹੁਤ ਧੰਨਵਾਦ ਹੈ। ਇਧਰ kuljita malsian ਵਾਲਾ ਕਬੱਡੀ ਦਾ ਬਹੁਤ ਵੱਡਾ ਨਾਮ ਮੇਰੇ ਵੀਰੋ। ਉਧਰ ਵੀ ਕਹਿੰਦੇ ਦੋ ਨਾਮੀ ਜਾਫੀ ਆ ਨੌਜਵਾਨ ਦਾ ਜੱਦੀ ਪਿੰਡ ਚੱਕਾ ਹੈ, ਪਰ allowal dherian ਦੇ ਨਾਲ ਪ੍ਰਸਿੱਧ ਹੋਇਆ ਦੀਸ਼ਾ, ਪਰ kuljita ਕਹਿੰਦੇ ਟੈਕਨੀਕਲੀ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ kuljita ਬੋਗਣ ਪਰਿਵਾਰ ਦਾ ਬੱਗਿਆਂ ਵਾਲੇ ਮੰਗੀ ਦਾ ਯਾਰ ਇਸ ਵੇਲੇ ਪੁਆਇੰਟ ਲੈ ਕੇ ਵਾਪਸ ਗਿਆ ਆਪਣੀ ਟੀਮ ਦੇ ਲਈ। ਅਗਲੀ ਰੇਡ ਉਧਰ bhim sher khan ਦਾ ਮੇਰੇ ਵੀਰੋ, ਇੱਕ ਪਾਸੇ ਰੁੜਕੀ ਵਾਲਾ ਗੋਗੋ, ਜੇ ਜੱਫਾ ਲੱਗੂ ਤੇ 3000 ਲਗਾਤਾਰ ਤਿੰਨ ਜੱਫਿਆਂ ਦਾ ਮੇਰੇ ਵੀਰੋ, ਲਗਾਤਾਰ ਤਿੰਨ ਜੱਫਿਆਂ ਦਾ। ਇਧਰ Vijay Sampla ji, member of parliament Hoshiarpur, ਸਾਡੇ ਦਰਮਿਆਨ ਉਚੇਚੇ ਤੌਰ ਤੇ ਪੁੱਜੇ ਨੇ। ਅਸੀਂ ਉਹਨਾਂ ਨੂੰ ਇੱਥੇ ਪੁੱਜਣ ਤੇ ਜੀ ਆਇਆਂ ਨੂੰ ਆਖਦੇ ਹਾਂ। ਉਹਨਾਂ ਦੇ ਨਾਲ ਸਰਦਾਰ ਅਵਤਾਰ ਸਿੰਘ ਜੀ ਮੰਡ ਸਾਹਿਬ, ਸਾਬਕਾ ਜ਼ਿਲ੍ਹਾ ਪ੍ਰੀਸ਼ਦ ਮੈਂਬਰ, ਉਹ ਵੀ ਪੁੱਜੇ ਹੋਏ ਨੇ। ਇਧਰ ਕਬੱਡੀ ਦਾ match ਬਹੁਤ ਤਕੜਾ ਖੇਡਿਆ ਜਾ ਰਿਹਾ ਹੈ ਇਸ ਲਈ ਨੌਜਵਾਨ ਫੌਜੀ ਸ਼ਾਮ 84 ਵਾਲਾ ਪੁਆਇੰਟ। ਸੰਜੂ ਚਾਲ ਜੀ ਬੀਜੇਪੀ ਦੇ ਲੀਡਰ ਨੇ, ਸਾਡੇ ਦਰਮਿਆਨ ਉਚੇਚੇ ਤੌਰ ਤੇ ਪੁੱਜੇ ਨੇ। ਅਮਰੀਕ ਸਿੰਘ ਜੀ ਟਿੱਬੀ, ਉਹ ਵੀ ਉਚੇਚੇ ਤੌਰ ਤੇ ਪੁੱਜੇ ਹੋਏ ਹੈ। ਜਸਵੀਰ ਸਿੰਘ ਜੀ ਜੱਸੀ, ਉਹਨਾਂ ਦਾ ਧੰਨਵਾਦ ਹੈ। ਵਿਜੇ ਸਾਂਪਲਾ ਜੀ, ਤੁਸੀਂ ਇੱਥੇ ਪੁੱਜੇ ਹੋ। ਮੈਂਬਰ ਆਫ ਪਾਰਲੀਮੈਂਟ, ਲੋਕ ਸਭਾ ਦੀਆਂ ਚੋਣਾਂ ਪਿਛਲੇ ਦਿਨਾਂ ਦੇ ਵਿੱਚ ਹੋ ਕੇ ਹਟੀਆਂ, ਉਸ ਚੋਣਾਂ ਦੇ ਜੇਤੂ ਵਿਜੇ ਸਾਂਪਲਾ ਜੀ ਹੁਸ਼ਿਆਰਪੁਰ ਤੋਂ ਮੇਰੇ ਵੀਰੋ ਸਾਡੇ ਦਰਮਿਆਨ ਮੈਂਬਰ ਆਫ ਪਾਰਲੀਮੈਂਟ ਉਚੇਚੇ ਤੌਰ ਤੇ ਪੁੱਜੇ ਹੈ। ਲੈ ਵੀ ਬਾਈ, ਕੀ ਕਹਿੰਦਾ ਦੀਪਾ ਮੌਲੀ ਵਾਲਾ ਵੀ ਰੁੜਕੀ ਵਾਲੇ ਗੋਗੋ ਦੇ ਜੱਫੇ ਦਾ 500 ਦੇ ਨਾਲ ਮਾਣ ਸਨਮਾਨ। ਇੱਕ ਮਹਾਨ ਖਿਡਾਰੀ ਅੱਜ ਕਹਿੰਦੇ ਜੂਨੀਅਰ ਮਹਾਨ ਖਿਡਾਰੀ ਦਾ ਜਿਹੜਾ ਮਾਣ ਕਰ ਰਿਹਾ ਹੈ। ਉਧਰ ਗੋਗੋ ਦੇ ਲਗਾਤਾਰ ਤਿੰਨ ਜੱਫਿਆਂ ਦਾ ਬੋਵਾ ਯੂਕੇ, ਕਾਕਾ ਦੀਪਾ, ਸੰਦੀਪ ਤਾਰਾ ਯੂਕੇ ਤੇ ਕੁਲਜੀਤ ਗਿੱਲ ਉਹਨਾਂ ਵੱਲੋਂ 3000 ਦੇ ਨਾਲ ਮਾਣ ਸਨਮਾਨ ਕੀਤਾ ਜਾਣਾ ਹੈ, 3000 ਦੇ ਨਾਲ। ਇਧਰ ਪੁਆਇੰਟ ਰੇਡਰ ਦੇ ਹਿੱਸੇ ਜਾ ਜੁੜਿਆ ਮੇਰੇ ਵੀਰੋ। Lakhwinder Singh Bhola UK, London Dream Hotel UK ਵਾਲੇ 500 ਰੁਪਿਆ, 1000 ਰੁਪਿਆ ਮੇਰੇ ਵੀਰੋ ਮੌਲੀ ਦੀ ਟੀਮ ਦੇ ਲਈ ਪੁੱਜਦਾ ਕਰਦੇ ਆ। ਲੈ ਵੀ ਚਾਚਾ lakan ke padde ਵਾਲਾ ਮਾਏ ਦੇ ਗੱਫੇ ਫੜਦਾ, ਪਰ taja kale sanghian ਵਾਲਾ ਕਬੱਡੀ ਪਾ ਕੇ ਪੁਆਇੰਟ ਲੈ ਕੇ ਵਾਪਸ ਜਾਂਦਾ ਹੋਇਆ ਨੌਜਵਾਨ taja kale sanghian ਵਾਲਾ। ਜੇ ਕੁਲਜੀਤੇ ਨੂੰ ਪਿਆਰ ਕਰਦੇ, ਉਹਦੀ ਖੇਡ ਨੂੰ ਪਿਆਰ ਕਰਦੇ, ਤਾੜੀ ਮਾਰ ਕੇ ਦੱਸੋ ਮੇਰੇ ਵੀਰੋ। ਆਓ ਚੱਲਿਆ ਇਹ ਨੌਜਵਾਨ malsian ਵਾਲਾ kuljita ਮੇਰੇ ਵੀਰੋ, ਉਧਰ ਭੰਡਾਲ ਵਾਲਾ ਸੁੱਖਾ ਤੇ kuljita ਨੱਚਦਾ ਟੱਪਦਾ ਆਉਂਦਾ ਨੌਜਵਾਨ ਪੁਆਇੰਟ ਲੈ ਕੇ ਵਾਪਸ ਆਪਣੀ ਟੀਮ ਦੇ ਲਈ ਮੇਰੇ ਵੀਰੋ। 200 ਰੁਪਿਆ ਪਵਨ ਤੇ ਬੋਵੇ ਵੱਲੋਂ ਮੇਰੇ ਵੀਰੋ ਕੁਲਜੀਤੇ ਦੇ ਲਈ ਆਇਆ। ਲੈ ਵੀ ਚਾਚਾ ਮਾਇਆ ਦੇ ਗੱਫੇ ਫੜੀ ਜਰਾ। ਉਧਰ ravi allowal dherian ਵਾਲਾ ਮੇਰੇ ਵੀਰੋ, ravi allowal dherian ਵਾਲਾ ਉਧਰ ਕਹਿੰਦੇ ਵੈਨਕੂਵਰ ਕਬੱਡੀ ਕਲੱਬ ਦੇ ਲਈ ਖੇਡਦਾ ਮੇਰੇ ਵੀਰੋ। ਕੈਨੇਡਾ ਦੇ ਖੇਡ ਮੈਦਾਨਾਂ ਦੇ ਵਿੱਚ ਬਲਜੀਤ ਸਿੰਘ ਗਿੱਲ ਪੁਆਧੜਿਆਂ ਵਾਲੇ ਦਾ ਬਹੁਤ ਵੱਡਾ ਘਾਟਾ ਪਿਆ ਕਬੱਡੀ ਨੂੰ ਮੇਰੇ ਵੀਰੋ। ਹਜੇ ਲੋੜ ਸੀ ਉਸ ਇਨਸਾਨ ਦੀ ਮੇਰੇ ਵੀਰੋ ਕਬੱਡੀ ਨੂੰ, ਬਲਜੀਤ ਸਿੰਘ ਗਿੱਲ ਦੀ। ਪਰ ਆਪਾਂ ਵੇਖੀਏ ਖੇਡ ਮੈਦਾਨ ਦੇ ਵਿੱਚ ਨੌਜਵਾਨ ਇੱਕ ਪਾਸੇ ਇਹ arwinder bhalwan lakan ke paddiਆਂ ਵਾਲਾ ਜਿੱਥੋਂ ਦਾ ਸੁੱਖੀ ਹੈ, ਉਸੇ ਪਿੰਡ ਦਾ ਇਹ ਨੌਜਵਾਨ arwinder bhalwan ਲਾ ਤਕੜਾ ਜੱਫਾ ਮੇਰੇ ਵੀਰੋ ਆਪਣੀ ਟੀਮ ਦੇ ਲਈ 1 ਲੱਖਾਂ ਦੇ ਪੁਆਇੰਟ ਦਾ ਵਾਧਾ ਕਰਦਾ ਹੋਇਆ arwinder bhalwan lakan ke paddiਆਂ ਵਾਲਾ। ਅਗਲੀ ਰੇਡ ਫੌਜੀ ਸ਼ਾਮ 84 ਵਾਲਾ ਮੇਰੇ ਵੀਰੋ, ਸ਼ਾਮ 84 ਕਹਿੰਦੇ ਹੁਸ਼ਿਆਰਪੁਰ ਜ਼ਿਲ੍ਹੇ ਦਾ ਪਿੰਡ ਹੈ। ਉਧਰ ਦੀਸ਼ਾ ਚੱਕਾਂ ਵਾਲਾ, ਪਰ ਕਬੱਡੀ ਦੇ ਵਿੱਚ ਕਹਿੰਦੇ allowal dherian ਦੇ ਨਾਲ ਪ੍ਰਸਿੱਧੀ ਮਿਲੀ ਇਸ ਖਿਡਾਰੀ ਨੂੰ। ਲਓ ਸ਼ਾਮ 84 ਵਾਲਾ ਫੌਜੀ। ਲੈ ਵੀ ਸੁਲੱਖਣ ਸਿੰਘ ਜੀ ਪ੍ਰਧਾਨ ਸਾਹਿਬ, ਮੁਬਾਰਕਬਾਦ ਹੈ, ਵੱਡੀ ਕਾਮਯਾਬੀ ਸੁੱਖੇ ਉਹਨਾਂ ਨੂੰ, ਸ਼ਹੀਦ ਭਗਤ ਸਿੰਘ ਸਪੋਰਟਸ ਕਲੱਬ ਨੂੰ ਮੇਰੇ ਵੀਰੋ। ਇਧਰ bhim sher khan ਪਿੰਡ ਦਾ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਧਿਆ ਹੋਇਆ। ਉਧਰ ਅੰਮ੍ਰਿਤ ਛੰਨਾ ਵਾਲਾ, ਉਧਰ ਤਾਰਾ ਯੂਕੇ ਵਾਲਾ ਕਹਿੰਦੇ ਫੌਜੀ ਸ਼ਾਮ 84 ਵਾਲੇ ਦੇ ਲਈ 500 ਮਾਨ ਸਨਮਾਨ ਪੁੱਜਦੇ ਕਰਦਾ ਹੈ ਤੇ ਪੁਆਇੰਟ ਰੇਡਰ ਦਾ।
ਜੱਫਾ ਲਾਊਗਾ ਪਿਆਰਾ।
ਪਿਆਰਾ ਸਿੰਘ ਜੀ ਚੱਕਾਂ ਵਾਲੇ ਦੀਸ਼ੇ ਨੂੰ 100 ਦਿੱਤਾ ਜਾਣਾ ਜੇ ਜੱਫਾ ਲੱਗੂਗਾ ਮੇਰੇ ਵੀਰੋ। ਬੋਬਾ ਯੂਕੇ, ਕਾਕਾ ਮੌਲੀ, ਸ਼ੀਰਾ ਤਾਰਾ ਯੂਕੇ ਵੱਲੋਂ ਕੁਲਜੀਤੇ ਦੀਆਂ ਤਿੰਨ ਕਬੱਡੀਆਂ ਤੇ 2000, ਕੁਲਜੀਤੇ ਦੀਆਂ ਤਿੰਨ ਕਬੱਡੀਆਂ 2000 ਦੀਆਂ ਪੈਣਗੀਆਂ ਮੇਰੇ ਵੀਰੋ।
ਜੀਤੇ ਵੱਲੋਂ।
ਜੀਤੇ ਵੱਲੋਂ ਰਵੀ ਆਲੋ ਵਾਲੀਏ ਦੇ ਲਈ ਮੇਰੇ ਵੀਰੋ 200 ਰੁਪਏ ਦੇ ਮਾਨ ਸਨਮਾਨ ਆਏ ਹੈ, ਬਹੁਤ ਬਹੁਤ ਧੰਨਵਾਦ ਹੈ। ਕੁਲਜੀਤੇ ਦੀਆਂ ਇਸ ਤੋਂ ਬਾਅਦ ਦੋ ਤਿੰਨ ਰੇਡਾਂ ਤੇ ਮੇਰੇ ਵੀਰੋ 2000 ਰੁਪਇਆ ਬੋਵਾ ਯੂਕੇ, ਕਾਕਾ ਸੀਪਾ ਤੇ ਤਾਰਾ ਯੂਕੇ ਇਹਨਾਂ ਵੀਰਾਂ ਵੱਲੋਂ ਹੈ। ਲਓ ਖੇਡ ਮੈਦਾਨ ਦੇ ਵਿੱਚ ਨੌਜਵਾਨ ਸੋਨੂ ਹੁੰਦਲ ਢੱਡੇ ਵਾਲਾ ਕਬੱਡੀ ਪਾ ਰਿਹਾ ਹੈ। ਦੂਸਰੇ ਪਾਸੇ ਸਾਂਦਰਾਂ ਦਾ ਟਾਈਗਰ, ਸਾਂਦਰਾਂ ਦਾ ਟਾਈਗਰ। ਲਓ ਕੁਲਜੀਤੇ ਦੀ 2000 ਦੀ ਪਹਿਲੀ ਕਬੱਡੀ ਮੇਰੇ ਵੀਰੋ, ਤਾੜੀ ਮਾਰ ਦਿਓ। 2000 ਦੀ ਪਹਿਲੀ ਕਬੱਡੀ। ਹੈਪੀ ਯੂਕੇ ਵੱਲੋਂ ਵੀ 200 ਮੇਰੇ ਵੀਰੋ, 2200 ਦੀ ਪਹਿਲੀ ਕਬੱਡੀ ਪੈਣ ਜਾ ਰਹੀ ਹੈ। ਲੈ ਵੀ ਨੌਜਵਾਨਾਂ, ਜੇ ਤਿੰਨੇ ਪੁਆਇੰਟ ਪ੍ਰਾਪਤ ਕਰੂ ਤੇ ਤਾਂ ਇਹ ਮਾਇਆ ਦੇ ਗੱਫੇ ਮਿਲਣੇ ਆ। ਇਧਰ ਦੀਸ਼ਾ ਤੇ kuljita ਕਬੱਡੀ ਪਾ ਕੇ ਪੁਆਇੰਟ ਲੈ ਕੇ ਵਾਪਸ ਗਿਆ। kuljita ਕਿ ਖੜ ਖੜ ਦਿੰਦੇ ਲੋਕੀ ਸਾਨ ਜੱਟ ਨੂੰ। ਉਧਰ ਜੀਤੇ ਨੂੰ, ਉਧਰ ਕਾਕੇ ਉਹਨਾਂ ਦਾ ਕਹਿੰਦੇ ਸਾਡੇ ਵੀਰਾਂ ਦਾ ਗੋਗੋ ਦੇ ਤਿੰਨ ਜੱਫਿਆਂ ਦਾ ਵੀ ਜਿਹੜਾ ਮਾਇਆ ਦੇ ਗੱਫੇ ਮੇਰੇ ਵੀਰੋ 3000 ਦਿੱਤਾ ਜਾਣਾ ਹੈ। ਲੈ ਵੀ ਬਾਈ ਆਪਾਂ ਕੁਲਜੀਤੇ ਦੀ ਰੇਡ ਤੇ ਦੋ ਰੇਡਾਂ ਤੇ 200, ਪਵਨ ਯੂਕੇ 2400 ਹੋ ਗਿਆ। ਪ੍ਰਧਾਨ ਸਾਹਿਬ ਤੁਸੀਂ ਇੱਥੇ ਹੀ ਖੜ ਜਾਓ ਤੇ ਚੰਗੀ ਗੱਲ ਹੈ। ਵਿਜੇ ਸਾਂਪਲਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣੇ ਕੀਮਤੀ ਸਮੇਂ ਦੇ ਵਿੱਚ ਅੱਜ ਮੌਲੀ ਪਿੰਡ ਦੇ ਟੂਰਨਾਮੈਂਟ ਦੇ ਲਈ ਸਮਾਂ ਕੱਢਿਆ, ਬਹੁਤ ਬਹੁਤ ਧੰਨਵਾਦ। ਵਿਜੇ ਸਾਂਪਲਾ ਜੀ ਸਾਡੇ ਮੈਂਬਰ ਆਫ ਪਾਰਲੀਮੈਂਟ, ਉਹਨਾਂ ਦੇ ਨਾਲ ਅਵਤਾਰ ਸਿੰਘ ਜੀ ਮੰਡ ਸਾਹਿਬ, ਉਹ ਵੀ ਸਾਬਕਾ ਜ਼ਿਲ੍ਹਾ ਪ੍ਰੀਸ਼ਦ ਮੈਂਬਰ, ਉਹ ਸਾਡੇ ਦਰਮਿਆਨ ਉਚੇਚੇ ਤੌਰ ਤੇ ਪੁੱਜੇ ਹੋਏ ਨੇ। ਇੱਧਰ ਸੰਜੂ ਚਾਹਲ ਜੀ, ਉਹ ਵੀ ਪੁੱਜੇ ਹੋਏ ਹੈ। ਸ਼ਾਮ 84 ਵਾਲਾ ਫੌਜੀ ਮੇਰੇ ਵੀਰੋ, ਸ਼ਾਮ 84 ਵਾਲਾ ਫੌਜੀ ਇਸ ਵੇਲੇ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਅਮਰੀਕ ਸਿੰਘ ਜੀ ਟਿੱਬੀ, ਉਹ ਵੀ ਪੁੱਜੇ ਹੋਏ ਆ। ਸ਼ਾਮ 84 ਵਾਲੇ ਫੌਜੀ ਦੀ ਪਈ ਹੋਈ ਰੇਡ, ਇੱਕ ਪਾਸੇ kahlvan ਦਾ ਭਲਵਾਨ ਔਰ ਦੂਸਰੇ ਪਾਸੇ manni bhetan ਦਾ। ਲਓ manni bhetan ਦੇ ਨਾਲ ਮੁਕਾਬਲਾ ਹੋ ਚੁੱਕਿਆ ਹੈ। ਇੱਕ ਪਾਸੇ ਫੌਜੀ ਤੇ ਦੂਸਰੇ ਪਾਸੇ ਮਾਨੀ, ਮਾਨੀ ਤੇ ਫੌਜੀ। ਲਓ ਪੁਆਇੰਟ ਮੇਰੇ ਵੀਰੋ, ਸ਼ਾਮ 84 ਵਾਲਾ ਫੌਜੀ ਆਪਣੀ ਟੀਮ ਦੇ ਲਈ ਜੋੜਦਾ ਹੋਇਆ, ਪੁਆਇੰਟ ਮੌਲੀ ਦੀ ਟੀਮ ਦੇ ਹਿੱਸੇ ਜਾ ਜੁੜਿਆ।
ਹਰਪ੍ਰੀਤ ਸਿੰਘ ਜੀ ਯੂਕੇ ਗੋਗੋ ਦੇ ਹਰ ਇੱਕ ਜੱਫੇ ਦਾ 100 ਦਾ ਮਾਣ ਸਨਮਾਨ ਕਰਨਗੇ। gogo rurki ਲੈ ਵੀ ਜੀਤਿਆ, ਜੇ ਪੁਆਇੰਟ ਪ੍ਰਾਪਤ ਕਰੇਗਾ ਤੇ 100 ਦਿੱਤਾ ਜਾਣਾ ਮੇਰੇ ਵੀਰੋ। ਕਾਕੇ ਵੱਲੋਂ ਵੀ ਮੇਰੇ ਵੀਰੋ 100 ਦਿੱਤਾ ਜਾਣਾ ਗੋਗੋ ਦੇ ਜੱਫੇ ਦਾ। ਪਰ ਨੌਜਵਾਨ ਇੱਕ ਪਾਸੇ ਟਾਈਗਰ ਨਹੀਂ, ਇਹ ਸਲਾਮੋ ਮੇਰੇ ਵੀਰੋ, ਸਲਾਮੋ ਮੇਰੇ ਵੀਰੋ, ਸਲਾਮੋ ਖੇਡ ਮੈਦਾਨ ਦੇ ਵਿੱਚ। ਲੈ ਵੀ ਗੋਗੋ ਜੱਫਾ ਲਾ, 2000 ਰੁਪਇਆ ਸਾਡੇ ਵੀਰਾਂ ਵੱਲੋਂ ਹੋਰ ਆਊਗਾ। ਲੈ ਵੀ ਭਾਜੀ ਨਾਂ ਜਰਾ ਜ਼ਰੂਰ ਦੱਸ ਕੇ ਜਾਈਂ, ਥੋੜਾ ਥੋੜਾ ਆਪਾਂ ਪਿੱਛੇ ਨੂੰ ਹਟ ਜਾਈਏ। ਅਗਲੀ ਰੇਡ ਸੋਨੀ ਫਤਿਹਗੜ੍ਹ ਛੰਨਾ ਵਾਲਾ ਮੇਰੇ ਵੀਰੋ। ਦੀਪਾ ਮੌਲੀ ਵਾਲਾ ਕਬੱਡੀ ਦਾ ਮਹਾਨ ਖਿਡਾਰੀ ਇੰਗਲੈਂਡ ਦੇ ਵਿੱਚ ਬੈਠਾ, ਜਿਹਨੇ 45,000 ਰੁਪਇਆ ਭੇਜਿਆ ਇਸ ਟੂਰਨਾਮੈਂਟ ਨੂੰ ਕਰਵਾਉਣ ਦੇ ਲਈ। ਸਲਾਮੂ ਦੇ ਲਈ 200 ਰੁਪਏ ਦਾ ਮਾਨ ਸਨਮਾਨ ਪੁੱਜਦਾ ਕਰਦਾ ਦੀਪਾ ਮੌਲੀ ਵਾਲਾ ਮਹਾਨ ਕਬੱਡੀ ਖਿਡਾਰੀ। ਲਓ ਉਧਰ ਵੇਖਦਾ ਵੀ
ਜੀਤੇ ਵੱਲੋਂ ਸੁੱਖੇ ਭੰਡਾਲ ਨੂੰ 200 ਰੁਪਏ।
ਜੀਤੇ ਵੱਲੋਂ ਸੁੱਖੇ ਭੰਡਾਲ ਨੂੰ ਮੇਰੇ ਵੀਰੋ 200 ਰੁਪਏ ਦੇ ਮਾਨ ਸਨਮਾਨ ਆਏ ਹੈ। ਸੁੱਖੇ ਭੰਡਾਲ ਦਾ ਜੱਫਾ ਹੈ। ਜਦ ਗੋਗੋ ਜੱਫਾ ਲਾਊ ਆਪਾਂ ਸਾਰਿਆਂ ਦਾ ਮਾਣ ਕਰਾਂਗੇ। ਕਾਕੇ ਵੱਲੋਂ ਸਪੈਸ਼ਲ 500 ਦਿੱਤਾ ਜਾਣਾ, ਪਹਿਲਾਂ ਹੀ 3000 ਰੁਪਏ ਤਿੰਨ ਜੱਫਿਆਂ ਦਾ ਲੱਗਿਆ ਹੋਇਆ। ਕੁਲਦੀਪ ਕੈਨੇਡਾ ਵੱਲੋਂ ਵੀ ਤੇ 200। ਉਧਰ ਕੁਲਜੀਤੇ ਦੀਆਂ ਦੋ ਕਬੱਡੀਆਂ 2000 ਬਾਕੀ ਹੈ, ਪਰ ਇਧਰ ਰੁੜਕੀ ਵਾਲਾ ਗੋਗੋ, ਰੁੜਕੀ ਵਾਲਾ ਗੋਗੋ ਭਾਜੀ। ਔਰ ਪੁਆਇੰਟ ਜਿਹੜਾ ਇਸ ਵੇਲੇ ਨੌਜਵਾਨ ਸੋਨੂ ਹੁੰਦਲ ਢੱਡੇ ਵਾਲਾ ਆਪਣੀ ਟੀਮ ਦੇ ਲਈ ਜੋੜਦਾ ਹੋਇਆ। ਸੋਨੂ ਦੇ ਲਈ 200 ਰੁਪਿਆ ਜੀਤੇ ਵੀਰ ਵੱਲੋਂ ਆਇਆ, ਬਹੁਤ ਬਹੁਤ ਧੰਨਵਾਦ ਹੈ। ਇੱਕ ਮੇਰੀ ਬੇਨਤੀ ਆ ਜੀ, ਖਿੱਚਾ ਤੁਸੀਂ ਮੇਰੀ ਘੱਟ ਕਰੋ, ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਮੇਰੀ ਸ਼ਰਟ ਨਾ ਪਾੜ ਦਿਓ, ਕਿਉਂਕਿ ਹਾਂ ਮੇਰੇ ਵੀਰੋ ਬੇਨਤੀ ਹੈ ਵੀ ਗਰਾਊਂਡ ਦੇ ਵਿੱਚ ਕੋਈ ਵੀ ਮੇਰਾ ਵੀਰ ਨਾ ਆਵੇ। ਕੁਲਜੀਤੇ ਦੀ ਪਈ ਹੋਈ ਰੇਡ ਮੇਰੇ ਵੀਰੋ, ਇਹ ਦੂਸਰੀ ਰੇਡ ਆ 2000 ਦੀ। ਉਧਰ ਸੁੱਖਾ ਭੰਡਾਲ ਵਾਲਾ ਸੁਖਜੀਤ ਸਿੰਘ ਭੰਡਾਲ, ਪਰ kuljita ਮੇਰੇ ਵੀਰੋ, ਵਾਹ ਓਏ kuljita, ਵਾਹ ਓਏ kuljita, kuljita ਸਿਰਾ ਮੇਰੇ ਵੀਰੋ, kuljita ਸਟਾਰ ਹੈ ਕਬੱਡੀ ਦਾ। ਇੰਦਰਜੀਤ ਸਿੰਘ ਧੁੱਗੇ ਨੂੰ ਮਾਣ ਹੈ ਕੁਲਜੀਤੇ ਤੇ। ਲਓ ਖੇਡ ਮੈਦਾਨ ਦੇ ਵਿੱਚ ਆਪਾਂ ਵੇਖੀਏ ਰਵੀ ਆਲੇ ਵਾਲੀਆ, ਕਾਕੇ ਵੱਲੋਂ ਕਹਿੰਦੇ ਕੁਲਜੀਤੇ ਨੂੰ 500 ਰੁਪਏ ਦਾ ਮਾਨ ਸਨਮਾਨ ਆਇਆ ਹੈ।
ਨਾਮ ਕਾਕੇ ਨੂੰ ਕੁਲਜੀਤ
ਇਧਰ ਅਮਰਤ ਛੰਨਾ ਵਾਲਾ ਜੀ ਨੇ 70,000 ਰੁਪਏ ਲਾ ਕੇ ਆਪਣੀ ਢੂਹੀ ਦੇ ਉੱਤੇ ਟੈਟੂ ਖਣਵਾਇਆ ਹੈ। ਲਓ ਅਗਲੀ ਰੇਡ ਖੇਡ ਮੈਦਾਨ ਦੇ ਵਿੱਚ ਆਪਾਂ ਵੇਖੀਏ ਮੇਰੇ ਵੀਰੋ, ਸੋਨੀ ਇਸ ਵੇਲੇ ਫਤਿਹਗੜ੍ਹ ਛੰਨਾ ਵਾਲਾ ਪਾਉਣ ਦੇ ਲਈ ਵਾਧਾ ਹੋਇਆ। ਸੋਨੀ ਫਤਿਹਗੜ੍ਹ ਛੰਨਾ ਵਾਲਾ
ਕੁਲਜੀਤ ਲਈ 100 ਰੁਪਏ ਸੁੱਖੇ ਕਿੰਗ ਵੱਲੋਂ।
ਸੁੱਖੇ ਕਿੰਗ ਵੱਲੋਂ ਕਹਿੰਦੇ ਕੁਲਜੀਤੇ ਦੇ ਲਈ 100 ਰੁਪਏ ਦਾ ਮਾਨ ਸਨਮਾਨ ਆਇਆ।
ਇੱਕ ਰੇਡ ਰਹਿ ਕੁਲਜੀਤ ਤੇ 2000
ਕੁਲਜੀਤੇ ਦੀ ਇੱਕ ਰੇਡ ਜਿਹੜੀ ਬਾਕੀ ਹੈ ਕਾਕੇ, 2000 ਦਾ ਮਾਨ ਸਨਮਾਨ ਹੋਣਾ ਹੈ। ਲਓ ਸੋਨੀ ਦੀ ਪਈ ਹੋਈ ਰੇਡ, ਉਧਰ ਚਾਰ ਜਾਫੀ ਮੇਰੇ ਵੀਰੋ, ਚਾਰਾਂ ਦੇ ਵਿੱਚੋਂ ਕੌਣ ਮੇਰੇ ਵੀਰੋ kahlvan ਵਾਲੇ ਭਲਵਾਨ ਦੇ ਨਾਲ ਮੁਕਾਬਲਾ ਹੋਇਆ ਹੈ। ਤੇ ਤਜਿੰਦਰ ਸਿੰਘ ਜੀ ਕਾਲਕੱਟ ਇਹ ਫੈਸਲਾ ਕਰਦੇ ਹੋਏ ਵੀ ਪੁਆਇੰਟ ਜਿਹੜਾ ਰੇਡਰ ਦੇ ਹਿੱਸੇ ਜਾ ਜੁੜਿਆ, ਪੁਆਇੰਟ ਸੋਨੀ ਦੇ ਹਿੱਸੇ।
1000 ਰੁਪਏ ਧੂਮਾ ਰੇਡ ਦਾ ਕਾਕੇ ਵਾਲਾ ਸੰਦੀਪ ਹੁਣਾਂ ਵੱਲੋਂ।
ਉਧਰ ਬਾਬ ਕਾਕਾ, ਸੀਪਾ, ਸੰਦੀਪ, ਤਾਰਾ ਤੇ ਕੁਲਜੀਤ ਵੱਲੋਂ 3000 ਕਹਿੰਦੇ ਗੋਗੋ ਦੇ ਜੱਫੇ ਦਾ ਦਿੱਤਾ ਜਾਣਾ। ਬੋਬਾ ਇਹਨਾਂ ਵੀਰਾਂ ਵੱਲੋਂ ਮੇਰੇ ਵੀਰੋ 3000 ਰੁਪਇਆ ਹੋਵੇਗਾ। ਇਧਰ ਨੌਜਵਾਨ taja kale sanghian ਵਾਲਾ ਮੇਰੇ ਵੀਰੋ, ਗੁਰਤਾਜ ਸਿੰਘ taja kale sanghian ਵਾਲਾ ਸ਼ਾਹਕੋਟ ਲਾਇਨ ਦੀ ਟੀਮ ਵੱਲੋਂ ਕਹਿੰਦੇ ਇਸ ਸਾਲ ਪੰਜਾਬ ਦੇ ਕਬੱਡੀ ਕੱਪਾਂ ਦੇ ਵਿੱਚ ਪ੍ਰਦਰਸ਼ਨ ਕਰੇਗਾ। ਪਰ ਦੂਸਰੇ ਪਾਸੇ ਅੰਮ੍ਰਿਤ ਛੰਨਾ ਵਾਲਾ ਇਸ ਵੇਲੇ ਮੇਰੇ ਵੀਰੋ ਕੋਸ਼ਿਸ਼ ਕਰਦਾ ਹੈ, ਪਰ taja kale sanghian ਵਾਲਾ ਪੁਆਇੰਟ ਲੈ ਕੇ ਵਾਪਸ ਜਾਂਦਾ ਹੋਇਆ ਆਪਣੀ ਟੀਮ ਦੇ ਲਈ। ਜਿਹਨੂੰ ਅੱਜ ਮੌਲੀ ਦੇ ਟੂਰਨਾਮੈਂਟ ਦਾ ਨਜ਼ਾਰਾ ਆਇਆ, ਇੱਕ ਵਾਰੀ ਤਾੜੀ ਮਾਰ ਕੇ ਜ਼ਰੂਰ ਦੱਸ ਦਿਓ ਮੇਰੇ ਵੀਰੋ। ਮੌਲੀ ਦੀ ਸ਼ਹੀਦ ਭਗਤ ਸਿੰਘ ਕਲੱਬ, ਗ੍ਰਾਮ ਪੰਚਾਇਤ, NRI ਵੀਰ, ਸਮੂਹ ਨਗਰ ਨਿਵਾਸੀ ਵਧਾਈ ਦੇ ਹੱਕਦਾਰ ਨੇ। ਇਹ ਦੀਸ਼ਾ ਨੌਜਵਾਨ ਆਲੋਵਾਲੀਆ ਤੇ ਦੂਸਰੇ ਪਾਸੇ ਫੌਜੀ ਸ਼ਾਮ 84 ਵਾਲਾ, ਫੌਜੀ ਸ਼ਾਮ 84 ਵਾਲਾ।
ਪੰਜ ਰੇਟਾਂ ਤੇ ਹੈ ਨਾ, ਸੁੱਖੇ ਰੰਗੀ ਹੈ, ਸੁੱਖੇ ਰੰਗੀ ਹੈ।
ਤਿੰਨਾਂ ਤੇ ਆ, ਤਿੰਨਾਂ ਤੇ, ਲਾਅ ਦੇ ਮੁਤਾਬਕ ਤਿੰਨਾਂ ਤੇ।
ਪਵਨ ਯੂਕੇ ਵੱਲੋਂ 200 ਰੁਪਇਆ ਤਾਜੇ ਦੇ ਲਈ ਮਾਨ ਸਨਮਾਨ ਆਇਆ ਹੈ। ਈਰਥ ਬੁਲਿਜ ਕਬੱਡੀ ਕਲੱਬ ਇੰਗਲੈਂਡ ਦੇ ਪੁਆਇੰਟ ਨੇ 10, ਮੌਲੀ ਦੀ ਟੀਮ ਦੇ ਪੁਆਇੰਟ ਨੇ 16.5। 16.5 ਤੇ 10 ਦਾ ਅੰਕੜਾ ਜਿਹੜਾ ਚੱਲਦਾ ਹੋਇਆ ਹੈ। ਵਿਜੇ ਸਾਂਪਲਾ ਜੀ ਚੰਦ ਮਿੰਟਾਂ ਦੇ ਲਈ ਆਪ ਸਭ ਦੇ ਰੂਬਰੂ ਹੋਣਗੇ। ਮੈਂਬਰ ਆਫ ਪਾਰਲੀਮੈਂਟ ਹੁਸ਼ਿਆਰਪੁਰ ਤੋਂ ਸਾਡੇ ਬਹੁਤ ਹੀ ਸਤਿਕਾਰਯੋਗ ਵਿਜੇ ਸਾਂਪਲਾ ਜੀ ਸਾਡੇ ਦਰਮਿਆਨ ਉਚੇਚੇ ਤੌਰ ਤੇ ਪੁੱਜੇ ਹੈ। ਅਵਤਾਰ ਸਿੰਘ ਜੀ ਮੰਡ ਸਾਹਿਬ।
ਸ਼ਹੀਦ ਭਗਤ ਸਿੰਘ ਸਪੋਰਟਸ ਕਲੱਬ ਮੌਲੀ ਦੇ ਪ੍ਰਧਾਨ ਸੁਲੱਖਣ ਸਿੰਘ ਜੀ ਮੌਲੀ ਔਰ ਮੇਰੇ ਨਾਲ ਖੜੇ ਅਵਤਾਰ ਸਿੰਘ ਜੀ ਮਾਨ ਜੀ, ਤੇਜਸਵੀ ਭਾਰਦਵਾਜ ਜੀ ਔਰ ਸਾਰੇ ਹੀ ਆਲੇ ਦੁਆਲੇ ਪਿੰਡਾਂ ਦੇ ਪੰਚ, ਸਰਪੰਚ ਔਰ ਅੱਜ ਇੱਥੇ ਬਹੁਤ ਹੀ ਖੂਬਸੂਰਤ ਟੂਰਨਾਮੈਂਟ ਦਾ ਆਨੰਦ ਮਾਣ ਰਹੇ ਸਾਰੇ ਵੀਰੋ। ਖੇਡਾਂ ਸਾਡੇ ਸੂਬੇ ਦੀ ਪਹਿਚਾਣ ਨੇ ਔਰ ਕਬੱਡੀ ਸਾਡੇ ਸੂਬੇ ਦੀ ਜਿੰਦ ਜਾਨ ਹੈ ਔਰ ਇਹਦੇ 'ਚ ਇਸ ਵਿਰਸੇ ਨੂੰ ਜਿੰਦਾ ਰੱਖਣ ਲਈ ਤੁਸੀਂ ਸਾਰਿਆਂ ਨੇ ਬੜਾ ਹੁਲਾਰਾ ਦਿੱਤਾ ਹੈ ਔਰ ਮੈਂ ਧੰਨਵਾਦ ਕਰਦਾ ਹਾਂ ਸੁਲੱਖਣ ਸਿੰਘ ਜੀ ਦਾ, ਜਿਨ੍ਹਾਂ ਨੇ ਇੰਨਾ ਵਧੀਆ ਟੂਰਨਾਮੈਂਟ ਔਰ ਇੰਨਾ ਅੱਛਾ ਅਰੇਂਜਮੈਂਟ ਕੀਤਾ ਹੈ ਕਿ ਅੱਜ ਜਿੱਥੇ ਇਹਨਾਂ ਟੂਰਨਾਮੈਂਟਾਂ ਦੀ ਲੋੜ ਹੈ, ਕਿਉਂਕਿ ਪੰਜਾਬ ਦੀ ਜਿਹੜੀ ਜਵਾਨੀ ਦਾ, ਪੰਜਾਬ ਦੇ ਗੱਭਰੂ ਦਾ ਨਾਂ ਪੂਰੀ ਦੁਨੀਆ ਦੇ ਵਿੱਚ ਸੀ, ਅੱਜ ਉਹ ਨਸ਼ਿਆਂ ਦੀ ਗਰਤ ਦੇ ਵਿੱਚ ਆਪਣੇ ਆਪ ਨੂੰ ਸ਼ਾਮਲ ਕੀਤਾ ਹੈ ਔਰ ਉਸ ਤੋਂ ਦੂਰ ਕਰਨ ਦੇ ਲਈ, ਕਿਉਂਕਿ ਇੱਕ ਸਵੱਛ ਜਿਹੜਾ ਤੰਦਰੁਸਤ ਦਿਮਾਗ, ਤੰਦਰੁਸਤ ਸਿਹਤ ਆਦਮੀ ਉਹੀ ਅੱਛੀ ਤੰਦਰੁਸਤ ਸੋਚ ਸੋਚ ਸਕਦਾ ਹੈ ਔਰ ਤੰਦਰੁਸਤ ਸੋਚ ਹੀ ਦੇਸ਼ ਦਾ ਵਿਕਾਸ ਕਰ ਸਕਦੀ ਹੈ, ਆਪਣਾ ਵਿਕਾਸ ਕਰ ਸਕਦੀ ਹੈ, ਆਪਣੇ ਪਰਿਵਾਰ ਦਾ ਵਿਕਾਸ ਕਰ ਸਕਦੀ ਔਰ ਆਪਣੇ ਸ਼ਹਿਰ ਦਾ ਨਾਂ ਉੱਚਾ ਕਰ ਸਕਦੀ ਹੈ। ਸੋ ਅਸੀਂ ਤੰਦਰੁਸਤ ਇਸ ਸੂਬੇ ਨੂੰ ਬਣਾਉਣ ਦੇ ਵਿੱਚ ਸ਼ਹੀਦ ਭਗਤ ਸਿੰਘ ਸਪੋਰਟਸ ਕਲੱਬ ਆਪਣਾ ਯੋਗਦਾਨ ਪਾ ਰਿਹਾ ਹੈ। ਮੈਂ ਆਪਣੇ ਵੱਲੋਂ ਜਿੱਥੇ ਇਹਨਾਂ ਨੂੰ ਵਧਾਈ ਦਿੰਦਾ, ਉੱਥੇ ਸਰਦਾਰ ਸੁਲੱਖਣ ਸਿੰਘ ਜੀ, ਜਿਹੜੇ ਮੇਰੇ ਨਾਲ ਰਾਜਨੀਤਿਕ ਦੇ ਰੇਡਰ ਵੀ ਰਹੇ ਨੇ, ਰਾਜਨੀਤੀ ਦੇ ਜਾਫੀ ਵੀ ਨੇ, ਕਿਉਂਕਿ ਮੇਰੀ ਇਸ ਚੋਣ ਦੀ ਜਿੱਤ ਦੇ ਵਿੱਚ ਇਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ। ਸੋ ਮੈਂ ਅੱਜ ਇਸ ਮੌਕੇ ਦੇ ਉੱਤੇ ਆਪਣੇ ਇਖਤਿਆਰੀ ਫੰਡ ਦੇ ਤੋਂ 2 ਲੱਖ ਰੁਪਈਆ ਇਸ ਪਿੰਡ ਲਈ ਅਨਾਉਂਸ ਕਰਦਾ ਹਾਂ ਔਰ ਸੁਲੱਖਣ ਸਿੰਘ ਜੀ ਜਿੱਥੇ ਕਹਿਣਗੇ, ਜਿੱਦਾਂ ਕਹਿਣ, ਉਹਨੂੰ ਇਸ ਦਾ ਇਸਤੇਮਾਲ ਕਰ ਸਕਣ। ਬਹੁਤ ਬਹੁਤ ਧੰਨਵਾਦ।
ਹੈਲੋ, ਦੂਸਰੇ ਹਾਫ ਦੀ ਇਸ ਵੇਲੇ ਪਹਿਲੀ ਰੇਡ ਪੈਣ ਜਾ ਰਹੀ ਹੈ। ਸੋਨੀ ਮੇਰੇ ਵੀਰੋ ਫਤਿਹਗੜ੍ਹ ਛੰਨਾ ਵਾਲਾ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ। ਸੋਨੀ ਫਤਿਹਗੜ੍ਹ ਛੰਨਾ ਵਾਲਾ ਮੇਰੇ ਵੀਰੋ ਇਸ ਵੇਲੇ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਧਿਆ ਹੋਇਆ ਹੈ। ਉਧਰ ਵਿਜੇ ਸਾਂਪਲਾ ਜੀ ਦਾ ਬਹੁਤ ਬਹੁਤ ਧੰਨਵਾਦ, 2 ਲੱਖ ਰੁਪਏ ਦਾ ਐਲਾਨ ਮੇਰੇ ਵੀਰੋ ਕੀਤਾ ਹੈ, ਬਹੁਤ ਬਹੁਤ ਧੰਨਵਾਦ। ਇੱਧਰ gurwinder bhalwan, ਕਾਲੋਂ ਦਾ ਭਲਵਾਨ, ਸਰਦਾਰ ਫਕੀਰ ਸਿੰਘ ਦਾ ਪੁੱਤਰ ਮੇਰੇ ਵੀਰੋ, ਇਹ ਕਹਿੰਦੇ ਆਪਣੀ ਫੀਸ ਮਾਫ ਕਰਵਾਉਣ ਦੇ ਲਈ ਮੇਰੇ ਵੀਰੋ ਕਾਲਜ ਦੇ ਵਿੱਚ ਐਡਮਿਸ਼ਨ ਲਈ ਸੀ, ਪਰ ਇਹ ਨਹੀਂ ਸੀ ਪਤਾ ਵੀ ਕਬੱਡੀ ਦਾ ਸਟਾਰ ਬਣ ਜੂ ਗੁਰਵਿੰਦਰ ਸਿੰਘ ਭਲਵਾਨ। ਉਧਰ bhim sher khan ਪਿੰਡ ਦਾ ਇਸ ਵੇਲੇ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਧਿਆ ਹੋਇਆ। ਉਧਰ ਗੁਰਜੀਤ ਸਿੰਘ ਗੋਗੋ, ਟਾਈਗਰ ਦੇ ਤੌਰ ਤੇ ਜਾਣਿਆ ਜਾਂਦਾ ਰੁੜਕੀ ਦਾ ਗੋਗੋ, ਪਰ ਪੁਆਇੰਟ ਇਸ ਵੇਲੇ ਰੇਡਰ ਦੇ ਹਿੱਸੇ ਜਾ ਜੁੜਿਆ। ਰੋਬਿਨ ਸਾਵਲਾ ਜੀ ਦਾ ਬਹੁਤ ਬਹੁਤ ਧੰਨਵਾਦ ਜੋ ਸਾਡੇ ਦਰਮਿਆਨ ਉਚੇਚੇ ਤੌਰ ਤੇ ਪੁੱਜੇ।
ਕਾਕੂ ਪੁੰਨਾ ਤੇ ਦੌਲ ਵੱਲੋਂ 1000 ਰੁਪਇਆ Mauli.
ਕਾਕੂ ਪੁੰਨਾ ਤੇ ਦੌਲ ਹੋਣਾ ਵੱਲੋਂ 1000 ਰੁਪਇਆ ਮੇਰੇ ਵੀਰੋ, ਸੁਲੱਖਣ ਦੇ ਕਹਿੰਦੇ ਭਰਾਵਾਂ ਵਰਗੇ ਯਾਰ ਨੇ ਸਾਡੇ ਪ੍ਰਧਾਨ ਸਾਹਿਬ ਦੇ, 1000 ਰੁਪਇਆ Mauli ਦੀ ਟੀਮ ਦੇ ਲਈ। ਕੁਲਜੀਤੇ ਦੀਆਂ ਤਿੰਨ ਕਬੱਡੀਆਂ ਹੋ ਚੁੱਕੀਆਂ ਮੇਰੇ ਵੀਰੋ। ਬੋਵਾ ਯੂਕੇ, ਕਾਕਾ ਸੀਪਾ ਤੇ ਤਾਰੇ ਵੱਲੋਂ ਮੇਰੇ ਵੀਰੋ ਇਹ 2000 ਰੁਪਇਆ ਜਿਹੜਾ ਕੁਲਜੀਤੇ ਦੇ ਲਈ ਆਇਆ, 2000 ਰੁਪਇਆ ਕੁਲਜੀਤੇ ਦੀਆਂ ਜਿਹੜੀਆਂ ਰੇਡਾਂ ਤੇ ਲੱਗਿਆ ਸੀ। ਇਧਰ ਸ਼ਾਮ 84 ਦੇ ਫੌਜੀ ਦੇ ਕਹਿੰਦੇ 500 ਰੇਡ ਤੇ ਲੱਗ ਗਿਆ, ਫੌਜੀ ਦੀ ਰੇਡ ਤੇ 500 ਰੁਪਏ ਦਾ ਮਾਣ ਹੈ ਮੇਰੇ ਵੀਰੋ। ਲਓ ਖੇਡ ਮੈਦਾਨ ਦੇ ਵਿੱਚ ਆਪਾਂ ਵੇਖੀਏ ਅਗਲੀ ਰੇਡ ਫੌਜੀ ਸ਼ਾਮ 84 ਵਾਲੇ ਦੀ। ਐਸ ਰੇਡ ਤੇ ਕਹਿੰਦੇ 500 ਲੱਗ ਗਿਆ। ਲਓ ਚਾਰ ਜਾਫੀ ਮੇਰੇ ਵੀਰੋ, ਕਾਕੇ ਵੀਰ ਵੱਲੋਂ 500 ਮੇਰੇ ਵੀਰੋ ਦਿੱਤਾ ਜਾਣਾ ਹੈ ਇਸ ਨੌਜਵਾਨ ਦੀ ਰੇਡ ਤੇ। ਉਧਰ ਦੇਖਦਾ ਵੀ ਚਾਰਾਂ ਦੇ ਵਿੱਚੋਂ ਕੌਣ ਗੁਰਵਿੰਦਰ ਸਿੰਘ ਭਲਵਾਨ, ਇਹ ਉਧਰ ਪੁਆਇੰਟ ਕਾਲਮਾ ਦੇ ਭਲਵਾਨ ਦਾ। ਲੈ ਵੀ ਕਾਕੇ ਵੀਰ, ਇਹ ਮਾਇਆ ਦੇ ਗੱਫੇ 500 ਜਿਹੜਾ gurwinder bhalwan ਤੱਕ ਪੁੱਜਦਾ ਕਰਦੇ, gurwinder bhalwan ਤੱਕ ਆਪਾਂ ਪੈਸੇ ਪੁੱਜਦੇ ਕਰ ਦਈਏ, ਕਿਉਂਕਿ ਭਲਵਾਨ ਨੇ ਜੱਫਾ ਲਾ ਦਿੱਤਾ ਸ਼ਾਮ 84 ਵਾਲੇ ਫੌਜੀ ਨੂੰ। ਇਧਰ ravi allowal dherian ਵਾਲਾ ਮੇਰੇ ਵੀਰੋ ਇਸ ਵੇਲੇ ਕਬੱਡੀ ਪਾ ਰਿਹਾ ਰਵੀ ਆਲੋਵਾਲੀਆ। ਉਧਰ ਕਹਿੰਦੇ arwinder bhalwan ਦੇ ਨਾਲ ਮੁਕਾਬਲਾ ਹੋਇਆ ਤੇ ਪੁਆਇੰਟ ਰਵੀ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ। ਸਰਦਾਰ ਨਾਨਕ ਸਿੰਘ ਜੀ ਰਵੀ ਦੇ ਲਈ 200 ਰੁਪਏ ਦਾ ਮਾਨ ਸਨਮਾਨ ਪੁੱਜਦਾ ਕਰਦੇ ਆ। ਸਰਦਾਰ ਨਾਨਕ ਸਿੰਘ ਜੀ 200 ਰੁਪਇਆ।
ਤੇ 3000 ਰੁਪਏ।
ਗੋਗੋ ਦੇ ਤਿੰਨ ਜੱਫਿਆਂ ਦਾ 3000 ਰੁਪਇਆ। ਇਧਰ ਨੌਜਵਾਨ ਸੋਨੀ ਸੋਨੀ ਕਬੱਡੀ ਪਾ ਰਿਹਾ ਭੰਡਾਲ ਦੇ ਸੁੱਖੇ ਦੇ, ਕਹਿੰਦੇ ਗਾਜੀਪੁਰੀਏ ਲੱਖੇ ਵਾਲਾ ਟੈਟੂ ਬਣਿਆ ਹੋਇਆ ਹੈ। ਹੁਣ ਚਾਰਾਂ ਦੇ ਵਿੱਚੋਂ ਭੰਡਾਲ ਵਾਲੇ ਦੇ ਨਾਲ ਮੁਕਾਬਲਾ ਹੋ ਚੁੱਕਾ ਹੈ, ਭੰਡਾਲ ਵਾਲਾ ਸੁੱਖਾ। ਔਰ ਉਧਰ ਪਾਲ ਫੰਗੂੜਾ ਜੀ ਆਖ ਰਿਹਾ ਵੀ ਪੁਆਇੰਟ ਜਿਹੜਾ ਇਸ ਵੇਲੇ ਰੇਡਰ ਦੇ ਹਿੱਸੇ ਜਾ ਜੁੜਿਆ, ਪੁਆਇੰਟ ਸੋਨੀ ਦੇ ਹਿੱਸੇ ਜਾ ਜੁੜਿਆ ਮੇਰੇ ਵੀਰੋ। ਗੋਗੋ ਦੇ ਤਿੰਨ ਜੱਫਿਆਂ ਦਾ ਬੋਵਾ ਯੂਕੇ, ਕਾਕਾ ਸੀਪਾ, ਸੰਦੀਪ ਤਾਰਾ ਯੂਕੇ ਤੇ ਕੁਲਜੀਤ ਗਿੱਲ ਉਹਨਾਂ ਵੱਲੋਂ ਮੇਰੇ ਵੀਰੋ 3000 ਰੁਪਇਆ।
200 ਰੁਪਏ ਹਰ
200 ਰੁਪਇਆ ਹਰ ਇੱਕ ਜੱਫੇ ਦਾ ਗੋਗੋ ਦੇ ਲਈ। ਬਲਵਿੰਦਰ ਸਿੰਘ ਜੀ ਯੂਕੇ, ਇਧਰ ਸਾਡੇ ਵੀਰ ਉਹਨਾਂ ਦੇ ਚਾਚਾ ਜੀ। ਆਪਾਂ ਗੁਰਤਾਜ ਸਿੰਘ ਤਾਜੇ ਦੀ ਪਈ ਹੋਈ ਕਬੱਡੀ ਦੀ ਗੱਲ ਕਰੀਏ, ਗੁਰਤਾਜ ਸਿੰਘ taja kale sanghian ਦਾ, ਉਧਰ ਟਾਈਗਰ ਸਾਂਦਰਾਂ ਦਾ ਇਸ ਵੇਲੇ ਮੇਰੇ ਵੀਰੋ, ਔਰ ਪੁਆਇੰਟ ਰੇਡਰ ਦੇ ਹਿੱਸੇ ਜਾ ਜੁੜਿਆ। ਗੋਗੋ ਦੇ ਲਈ 500 ਰੁਪਇਆ ਪੁੱਜ ਗਿਆ ਕਾਕੇ ਵੱਲੋਂ। kuljita malsian ਵਾਲਾ ਮੇਰੇ ਵੀਰੋ, ਤਾਜੇ ਨੂੰ 200 ਰੁਪਇਆ ਸਰਦਾਰ ਨਾਨਕ ਸਿੰਘ ਜੀ ਪੁੱਜਦਾ ਕਰਦੇ ਆ। kuljita malsian ਵਾਲਾ ਮੇਰੇ ਵੀਰੋ, ਇਹ ਬੌਗਣ ਪਰਿਵਾਰ ਦਾ ਇਸ ਵੇਲੇ ਸਟਾਰ ਕਬੱਡੀ ਦਾ ਨੌਜਵਾਨ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਧਿਆ ਹੋਇਆ ਹੈ। ਉਧਰ ਭੰਡਾਲ ਵਾਲੇ ਦੇ ਨਾਲ ਮੁਕਾਬਲਾ ਹੋ ਚੁੱਕਿਆ ਹੈ ਤੇ ਪੁਆਇੰਟ ਕਿਹਦੇ ਹਿੱਸੇ ਜੁੜਨਾ ਹੈ? ਇਹ ਪੁਆਇੰਟ ਮੇਰੇ ਵੀਰੋ ਕੁਲਜੀਤੇ ਦੇ ਹਿੱਸੇ ਜਾ ਜੁੜਿਆ। ਪੁਆਇੰਟ ਕੁਲਜੀਤੇ ਦੇ ਹਿੱਸੇ ਜਾ ਜੁੜਿਆ।
ਜੀਤੇ ਲੋ ਤਾਜੇ 200 ਰੁਪਏ ਬਾਈ ਬੋਲੀ ਭਾਜੀ ਬੋਲੀ
500 ਨਾਮ ਹੈ ਜੀ, ਇੱਕ ਵੀ ਲੈ ਆਊਗਾ ਤਾਰੇ ਯੂਕੇ ਨੂੰ।
ਤਾਰੇ ਯੂਕੇ ਵੱਲੋਂ 500 ਦਿੱਤਾ ਜਾਣਾ ਅਗਲੀ ਰੇਡ ਤੇ ਮੇਰੇ ਵੀਰੋ। ਇਧਰ ਜੀਤੇ ਵੱਲੋਂ ਵੀ ਕੁਲਜੀਤੇ ਦੇ ਲਈ 200 ਰੁਪਏ ਦਾ ਮਾਨ ਸਨਮਾਨ। ਤਾਜੇ ਨੂੰ 200 ਰੁਪਇਆ ਮੇਰੇ ਵੀਰੋ, ਨਾਨਕ ਸਿੰਘ ਹੋਣਾ ਵੱਲੋਂ ਵੀ 200 ਰੁਪਇਆ ਹੈ। ਬਹੁਤ ਬਹੁਤ ਧੰਨਵਾਦ ਹੈ ਸਾਰੇ ਵੀਰਾਂ ਦਾ। ਸੋਨੂ ਹੁੰਦਲ ਢੱਡੇ ਵਾਲਾ ਇਸ ਵੇਲੇ ਅਗਲੀ ਰੇਡ ਪਾ ਰਿਹਾ।
ਵੱਲੋਂ ਵੀ ਕੁਲਜੀਤ ਵਾਲੇ 500।
ਸੁੱਖੇ ਕਿੰਗ ਵੱਲੋਂ ਵੀ 500 ਰੁਪਇਆ ਕੁਲਜੀਤੇ ਦੇ ਲਈ ਆਇਆ ਹੈ। ਲੈ ਵੀ ਚਾਚਾ, ਇਹ ਮਾਇਆ ਦੇ ਗੱਫੇ ਫੜੀ ਜਰਾ। ਉਧਰ ਅਗਲੀ ਰੇਡ ਸੋਨੂ ਹੁੰਦਲ ਢੱਡੇ ਵਾਲਾ, ਹੁੰਦਲ ਢੱਡੇ ਵਾਲਾ ਸੋਨੂ ਮੇਰੇ ਵੀਰੋ ਇਸ ਵੇਲੇ ਕਬੱਡੀ ਪਾ ਰਿਹਾ ਹੈ। ਇਧਰ ਜਾਫੀ ਖੇਡ ਮੈਦਾਨ ਦੇ ਵਿੱਚ ਕਹਿੰਦੇ amrit fatehgarh channa ਵਾਲਾ ਜ਼ਿਲ੍ਹੇ ਪਟਿਆਲੇ ਦਾ ਇਸ ਵੇਲੇ ਨੌਜਵਾਨ ਲਾ ਤਕੜਾ ਜੱਫਾ ਸੋਨੂ ਹੁੰਦਲ ਢੱਡੇ ਵਾਲੇ ਨੂੰ। ਆ ਵੀ ਬਿਹਾਰੀਪੁਰੀਆ ਅਗਲੇ match ਦੀ ਰਨਿੰਗ ਕਮੈਂਟਰੀ ਦੇ ਲਈ ਨੌਜਵਾਨ ਬਿੱਟੂ ਬਿਹਾਰੀਪੁਰੀਆ ਆਵੇਗਾ ਇਸ ਖੇਡ ਮੈਦਾਨ ਦੇ ਵਿੱਚ।
ਜੋਰਾ ਇਟਲੀ, ਜੋਰਾ ਇਟਲੀ ਮੇਰੇ ਵੀਰੋ 200 ਰੁਪਇਆ ਕੁਲਜੀਤੇ ਦੇ ਲਈ ਮਾਨ ਸਨਮਾਨ ਪੁੱਜਦੇ ਕਰਦਾ ਹੈ। ਇਧਰ ਨੌਜਵਾਨ ਫੌਜੀ ਸ਼ਾਮ 84 ਵਾਲਾ ਮੇਰੇ ਵੀਰੋ, ਫੌਜੀ ਸ਼ਾਮ 84 ਵਾਲਾ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਧਿਆ ਹੋਇਆ ਹੈ। ਉਧਰ ਭੰਡਾਲ ਵਾਲਾ ਸੁੱਖਾ ਇੱਕ ਕੰਨੀ ਤੇ ਹੈ, ਦੂਜੀ ਕੰਨੀ ਤੇ ਕਹਿੰਦੇ kahlvan ਵਾਲੇ ਭਲਵਾਨ ਦੇ ਨਾਲ ਮੁਕਾਬਲਾ ਹੋ ਚੁੱਕਿਆ ਹੈ ਔਰ ਫੌਜੀ ਸ਼ਾਮ 84 ਵਾਲਾ ਪੁਆਇੰਟ ਲੈ ਕੇ ਵਾਪਸ ਜਾਂਦਾ ਹੋਇਆ ਆਪਣੀ ਟੀਮ ਦੇ ਲਈ ਪੁਆਇੰਟ ਦੇ ਮੇਰੇ ਵੀਰੋ। ਇਸ ਵੇਲੇ ਮੌਲੀ ਦੀ ਟੀਮ ਦੇ ਲਈ, ਮੌਲੀ ਦੀ ਟੀਮ ਕਹਿੰਦੇ ਹਾਫ ਦੇ ਵਿੱਚ ਲੀਡ ਕਰ ਰਹੀ ਸੀ, ਪਰ ਦੂਸਰੇ ਪਾਸੇ ਈਰਥ ਬੁਲਿਚ ਕਬੱਡੀ ਕਲੱਬ ਦਾ ਵੀ ਪੂਰਾ ਜ਼ੋਰ ਲੱਗਿਆ ਪਿਆ ਹੈ ਇਸ match ਨੂੰ ਜਿੱਤਣ ਦੇ ਲਈ। ਉਧਰ ਦੀਪਾ ਮੌਲੀ ਵਾਲਾ ਮਹਾਨ ਕਬੱਡੀ ਖਿਡਾਰੀ ਉਹ ਵੀ ਜੁੜਿਆ ਹੋਇਆ Kabaddi365.com ਦੇ ਨਾਲ, ਪਰ ਇਧਰ ਪੁਆਇੰਟ ਜਿਹੜਾ ਮੇਰੇ ਵੀਰੋ ਇਹ ਨੌਜਵਾਨ ਸਲਾਮੂ ਦੇ ਹਿੱਸੇ ਜਾ ਜੁੜਿਆ। ਸਲਾਮੂ ਹਰ ਇੱਕ ਟੂਰਨਾਮੈਂਟ ਤੇ ਮੇਰੇ ਵੀਰੋ ਵੱਧ ਚੜ ਕੇ ਜੱਫੇ ਲਾਉਂਦਾ ਨੌਜਵਾਨ। ਇਧਰ ਬੋਬਾ ਗੋਰਾ ਇਟਲੀ ਉਹਨਾਂ ਵੱਲੋਂ ਇਹਨਾਂ ਮਾਇਆ ਦੇ ਗੱਫੇ ਆਇਆ ਬੋਲਾਂ ਤੋਂ। ਸੋਨੀ ਮੇਰੇ ਵੀਰੋ, ਸੋਨੀ ਫਤਿਹਗੜੀਆ ਤੇ ਦੂਸਰੇ ਪਾਸੇ ਦੀਸ਼ਾ, ਔਰ ਪੁਆਇੰਟ ਨੌਜਵਾਨ ਰੇਡਰ ਦੇ ਹਿੱਸੇ ਜਾ ਜੁੜਿਆ, ਰੇਡਰ ਦੇ ਹਿੱਸੇ ਸੋਨੀ ਫਤਿਹਗੜੀਏ ਦੇ ਹਿੱਸੇ ਜਾ ਜੁੜਿਆ। ਅਗਲੀ ਰੇਡ ravi allowal dherian ਵਾਲੇ ਦੀ ਮੇਰੇ ਵੀਰੋ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਪੈ ਚੁੱਕੀ ਹੈ। ravi allowal dherian ਵਾਲਾ ਨੌਜਵਾਨ ਇਸ ਵੇਲੇ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਧਿਆ ਹੋਇਆ ਹੈ। 7:18 ਹੋ ਚੁੱਕੇ ਨੇ ਤੇ ਮੌਲੀ ਦੇ ਟੂਰਨਾਮੈਂਟ ਦਾ ਕਹਿੰਦੇ ਫਾਈਨਲ match ਚੱਲ ਰਿਹਾ ਹੈ। ਉਧਰ ਵਿਜੇ ਸਾਂਪਲਾ ਜੀ, ਸਾਡੇ ਅਵਤਾਰ ਸਿੰਘ ਜੀ ਮੰਡ ਸਾਹਿਬ, ਸਮੁੱਚੀ ਲੀਡਰਸ਼ਿਪ ਮੇਰੇ ਵੀਰ ਇਸ ਇਲਾਕੇ ਦੀ ਪੂਰੇ ਪੰਜਾਬ ਦੀ ਸਟੇਜ ਤੇ ਬਿਰਾਜਮਾਨ ਹੈ। ਕੁਲਜੀਤੇ ਨੂੰ ਕਹਿੰਦੇ 100 ਦਿੱਤਾ ਜਾਣਾ ਹੈ। ਉਧਰ ਤੇਜਸਵੀ ਭਾਰਦਵਾਜ ਜੀ ਉਹ ਵੀ ਮੇਰੇ ਵੀਰੋ ਸਟੇਜ ਤੇ ਬਿਰਾਜਮਾਨ ਨੇ। ਉਧਰ ਵੇਖੀਏ kuljita malsian ਵਾਲਾ ਇਸ ਵੇਲੇ, ਰੋਬਿਨ ਸਾਂਵਲਾ ਜੀ ਉਹ ਵੀ ਬੈਠੇ ਨੇ ਸਟੇਜ ਤੇ। ਇਧਰ kuljita malsian ਵਾਲਾ ਮੇਰੇ ਵੀਰੋ ਕਬੱਡੀ ਪਾਉਂਦਾ ਹੋਇਆ kuljita malsian ਵਾਲਾ। ਕੁਲਜੀਤੇ ਮੌਲੀ ਦੀ ਟੀਮ ਦੇ ਲਈ 500 ਰੁਪਇਆ ਦੀਪਾ ਮੌਲੀ ਵਾਲਾ ਮਹਾਨ ਕਬੱਡੀ ਖਿਡਾਰੀ ਦੀਪਾ ਮੌਲੀ ਵਾਲਾ। ਇਹ ਪੁਆਇੰਟ ਕਿਹਦਾ ਜੀ ਦੱਸਿਓ ਜਰਾ। ਇਹ ਦੀਸ਼ੇ ਆਲੂਵਾਲੀਏ ਦਾ ਜੱਫਾ ਹੈ ਮੇਰੇ ਵੀਰੋ। ਦੀਸ਼ੇ ਆਲੂਵਾਲੀਏ ਨੂੰ ਨਾਨਕ ਸਿੰਘ ਜੀ 500 ਰੁਪਏ ਦਾ ਮਾਨ ਸਨਮਾਨ ਦੀਸ਼ੇ ਆਲੂਵਾਲੀਏ ਦੇ ਲਈ ਪੁੱਜਦਾ ਕਰਦੇ ਆ। 200 ਜੀਤੇ ਵੱਲੋਂ। ਲਿਆਓ ਜੀ ਇਹ ਮਾਇਆ ਦੇ ਗੱਫੇ ਜਿਹੜੇ ਆਪਾਂ ਇੱਧਰ ਦੀਸ਼ੇ ਉਹਨਾਂ ਦੇ ਪ੍ਰਾਪਤ ਕਰ ਲੈਣ ਮੇਰੇ ਵੀਰ। ਲਓ ਖੇਡ ਮੈਦਾਨ ਦੇ ਵਿੱਚ ਗੁਰਤਾਜ ਸਿੰਘ ਤਾਜਾ ਬਲਵੀਰ ਨਿਊਜ਼ੀਲੈਂਡ ਨੇ ਕਹਿੰਦੇ ਸਮੁੱਚੀ ਸ਼ਾਹਕੋਟ ਲਾਈਨ ਨੇ ਗੱਡੀ ਦੇ ਨਾਲ ਮਾਣ ਕਰਨਾ ਹੈ ਮੇਰੇ ਵੀਰੋ ਇਸ ਨੌਜਵਾਨ ਦਾ। ਇਹ taja kale sanghian ਵਾਲਾ, taja kale sanghian ਵਾਲਾ ਇਸ ਵੇਲੇ ਕਬੱਡੀ ਪਾ ਕੇ ਪੁਆਇੰਟ ਲੈ ਕੇ ਵਾਪਸ ਜਾਂਦਾ ਹੋਇਆ ਆਪਣੀ ਟੀਮ ਦੇ ਲਈ। ਤਗੜੇ match ਖੇਡੇ ਗਏ ਅੱਜ ਮੌਲੀ ਦੀ ਧਰਤੀ ਤੇ। ਸੁਲੱਖਣ ਪ੍ਰਧਾਨ ਉਹਨਾਂ ਨੂੰ ਤੇ ਉਹਨਾਂ ਦੀ ਸਮੁੱਚੀ ਸ਼ਹੀਦ ਭਗਤ ਸਿੰਘ ਸਪੋਰਟਸ ਕਲੱਬ ਨੂੰ ਮੁਬਾਰਕਬਾਦ ਹੈ। ਵੱਡੀ ਕਾਮਯਾਬੀ, ਵੱਡਾ ਟੂਰਨਾਮੈਂਟ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ 7ਵੇਂ ਸਾਲ ਦੇ ਵਿੱਚ ਖੇਡਿਆ ਗਿਆ ਮੇਰੇ ਵੀਰੋ।
ਬੋਬੇ ਯੂਕੇ ਵੱਲੋਂ ਕੁਲਜੀਤੇ ਨੂੰ 500 ਰੁਪਇਆ ਆ ਗਿਆ ਮੇਰੇ ਵੀਰੋ। ਕਾਕੇ ਵੱਲੋਂ ਗੋਗੋ ਨੂੰ 500 ਰੁਪਇਆ ਪੁੱਜ ਗਿਆ। ਲਓ ਖੇਡ ਮੈਦਾਨ ਦੇ ਵਿੱਚ ਆਪਾਂ ਵੇਖੀਏ ਫੌਜੀ ਸ਼ਾਮ 84 ਵਾਲਾ, ਫੌਜੀ ਸ਼ਾਮ 84 ਵਾਲਾ ਮੇਰੇ ਵੀਰੋ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਧਿਆ ਹੋਇਆ ਹੈ। ਉਧਰ ਕਾਲਮਾ ਵਾਲਿਆ ਲਾ ਜਫਾ ਨੌਜਵਾਨ ਹੈ, ਉਧਰ ਕਹਿੰਦੇ ਸੁੱਖਾ ਭੰਡਾਲ ਵਾਲਾ ਤੇ ਨਾਲ 2 ਨੰਬਰ ਤੋਂ ਮੇਰੇ ਵੀਰੋ dissa allowal dherrian ਦਾ ਚੱਕਾ ਪਿੰਡਾ ਇਸ ਨੌਜਵਾਨ ਦਾ, ਪਰ ਸ਼ਾਮ 84 ਵਾਲਾ ਫੌਜੀ, ਸ਼ਾਮ 84 ਵਾਲਾ ਫੌਜੀ, ਇਹ ਵੀ ਨੌਜਵਾਨ ਕਰਮਦੀਨ ਸਿੰਘ ਕਰਮਦੀਨ ਫੌਜੀ ਮੇਰੇ ਵੀਰੋ ਸ਼ਾਮ 84 ਵਾਲਾ, ਕੋਈ ਫੌਜੀ ਗੁੱਜਰ ਆਖਦਾ ਹੈ। ਔਰ ਇਧਰ ravi allowal dherrian ਵਾਲਾ ਫੌਜੀ ਨੂੰ 500 ਰੁਪਇਆ ਬੋਵਾ ਯੂਕੇ ਵੱਲੋਂ ਮੇਰੇ ਵੀਰੋ ਦਿੱਤਾ ਜਾ ਰਿਹਾ ਹੈ। ਇਧਰ ਕਹਿੰਦੇ ਅਮਰਤ ਛੰਨਾ ਵਾਲਾ ਤੇ ਦੂਸਰੇ ਪਾਸੇ ਨੌਜਵਾਨ ਆਲੋਵਾਲ ਢੇਰੀਆਂ ਦਾ ਨੌਜਵਾਨ ਰਵੀ, ਜਿੱਥੋਂ ਦਾ ਜੱਗਾ, ਜਿੱਥੋਂ ਦਾ ਕਹਿੰਦੇ ਹੈਪੀ, ਦੁਨੀਆ ਦੇ ਮਹਾਨ ਕਬੱਡੀ ਖਿਡਾਰੀ, ਨਕੋਦਰ ਦਾ ਏਰੀਆ ਅੱਜ ਫਗਵਾੜੇ ਦਾ ਏਰੀਆ, ਮੌਲੀ ਦੀ ਧਰਤੀ ਤੇ ਕਹਿੰਦੇ ਤਗੜੇ match ਖੇਡੇ ਗਏ, ਦੁਨੀਆ ਦੇ ਸਟਾਰ ਇਸ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ ਖੇਡੇ। ਲਓ ਖੇਡ ਮੈਦਾਨ ਦੇ ਵਿੱਚ ਨੌਜਵਾਨ ਸੋਨੀ ਜ਼ਿਲ੍ਹੇ ਪਟਿਆਲੇ ਦੇ ਫਤਿਹਗੜ੍ਹ ਛੰਨਾ ਦਾ, ਪਰ manni bhetan ਵਾਲਾ, manni bhetan ਵਾਲਾ, manni bhetan ਵਾਲਾ ਤੇ ਪੁਆਇੰਟ ਰੇਡਰ ਦੇ ਹਿੱਸੇ ਜਾ ਜੁੜਿਆ, ਪੁਆਇੰਟ ਰੇਡਰ ਦੇ ਹਿੱਸੇ। ਚੱਲ ਵੀ ਤਾਜਾ ਪਾ ਵੀ ਕਬੱਡੀ ਨੌਜਵਾਨ ਹੈ, taja kale sanghian ਵਾਲਾ। ਇਧਰ ਨੌਜਵਾਨ ਮੇਰੇ ਵੀਰੋ ਕਬੱਡੀ ਪਾਉਂਦਾ ਹੋਇਆ ਨੌਜਵਾਨ taja kale sanghian ਵਾਲਾ ਕਬੱਡੀ ਦਾ ਸਟਾਰ। ਕਹਿੰਦੇ ਰਾਮਪੁਰੇ ਦੇ ਵਿੱਚੋਂ ਰਿੱਕੀ ਸਿੱਧੂ ਉਹਨਾਂ ਦੀ ਸਪਾਂਸਰ ਕੀਤੀ ਨੈਨੋ ਜਿੱਤੀ, ਫਿਰ ਰਾਏਕੋਟ ਦੇ ਵਿੱਚੋਂ ਬੁਲਟ ਜਿੱਤਿਆ, ਪਰ ਦੂਸਰੇ ਪਾਸੇ ਕਹਿੰਦੇ ਮੁਕਾਬਲਾ ਖੇਡ ਮੈਦਾਨ ਦੇ ਵਿੱਚ ਬੱਲੇ ਬੱਲੇ gogo rurki ਦਾ ਜੱਫਾ, gogo rurki ਵਾਲਾ ਗੁਰਜੀਤ ਸਿੰਘ ਗੋਗੋ ਕਬੱਡੀ ਦਾ ਟਾਈਗਰ ਮੇਰੇ ਵੀਰੋ, ਰੁੜਕੀ ਦੀ ਧਰਤੀ, ਕਹਿੰਦੇ ਲਾਗਲੇ ਪਿੰਡ ਦਾ ਨੌਜਵਾਨ ਲਾ ਤਕੜਾ ਜੱਫਾ ਆਪਣੀ ਟੀਮ ਦੇ ਲਈ ਪੁਆਇੰਟ ਜੋੜਦਾ ਹੋਇਆ।
ਉਹ ਤਾਂ 3000 ਆ।
ਇਧਰ ਦੀਪਾ ਮੌਲੀ ਵਾਲਾ 500 ਰੁਪਇਆ ਮਹਾਨ ਕਬੱਡੀ ਖਿਡਾਰੀ ਹੈਪੀ ਯੂਕੇ ਵੱਲੋਂ 200। ਲੈ ਵੀ ਨੌਜਵਾਨ ਹੈ ਮਾਇਆ ਦੇ ਗੱਫੇ ਫੜੀ ਜਰਾ। ਇਧਰ ਪੁਆਇੰਟ ਮੇਰੇ ਵੀਰੋ ਨੌਜਵਾਨ ਜਾਫੀ ਦੇ ਲਈ ਆਇਆ। ਉਧਰ ਰੁੜਕੀ ਵਾਲੇ ਗੋਗੋ ਦਾ ਜੱਫਾ, ਇਧਰ ਕੁਲਜੀਤੇ ਦੀ ਕਬੱਡੀ, ਜਿਹਨੂੰ match ਦਾ ਨਜ਼ਾਰਾ ਆ ਰਿਹਾ, ਇੱਕ ਵਾਰੀ ਤਾੜੀ ਮਾਰ ਕੇ ਦੱਸ ਦੋ ਮੇਰੇ ਪੰਜਾਬੀ ਵੀਰੋ, ਸਵਾਦ ਆ ਪਿਆ। ਇਧਰ ਕੁਲਜੀਤੇ ਨੂੰ ਜੱਫਾ ਮੇਰੇ ਵੀਰੋ, ਇਹ ਜੱਫਾ ਲੱਗਦਾ ਕਿ ਨਹੀਂ, ਇਹ ਸਮਾਂ ਦੱਸੋ। ਵਾਹ ਓਏ ਕੁਲਜੀਤਿਆ, ਵਾਹ ਓਏ ਕੁਲਜੀਤਿਆ, ਧੰਨ ਆ ਮਾਂ ਜਿਹੜੀ ਨੇ ਕੁਲਜੀਤੇ ਨੂੰ ਜਨਮ ਦਿੱਤਾ ਹੈ।
500 ਕਾਕੇ ਵੱਲੋਂ ਕੁਲਜੀਤੇ ਨੂੰ,
500 ਕਹਿੰਦੇ ਕਾਕੇ ਵੱਲੋਂ ਕੁਲਜੀਤੇ ਨੂੰ ਆ ਗਿਆ ਮੇਰੇ ਵੀਰੋ। ਹਰਪ੍ਰੀਤ ਯੂਕੇ ਵੱਲੋਂ ਮੇਰੇ ਵੀਰੋ ਕੁਲਜੀਤੇ ਦੇ ਲਈ 200 ਰੁਪਏ ਦਾ ਮਾਨ ਸਨਮਾਨ ਆਇਆ। ਇਧਰ ਜੱਫਾ ਕਿਹੜੇ ਜਾਫੀ ਨੇ ਲਾਇਆ ਦੱਸੀ ਜਰਾ ਨੌਜਵਾਨ ਹੈ।
ਬੇ ਯੂਕੇ ਵੱਲੋਂ 500 ਰੁਪਇਆ।
ਇਹ ਬੋਬੇ ਯੂਕੇ ਵੱਲੋਂ 500 ਰੁਪਇਆ ਮੇਰੇ ਵੀਰੋ ਇਸ ਜਾਫੀ ਦੇ ਲਈ ਆਇਆ। ਅਰਵਿੰਦ ਗੋਗੋ ਨੂੰ ਆਇਆ 500 ਬੋਬੇ ਯੂਕੇ ਵੱਲੋਂ, ਪਰ ਇਹ ਜੱਫਾ arwinder bhalwan ਦਾ ਹੈ। ਇਹ arwinder bhalwan ਮੇਰੇ ਵੀਰੋ ਲੱਖਣ ਕੇ ਪੱਡਿਆਂ ਵਾਲਾ। ਇਧਰ ਚਾਚੇ ਦੀ ਟੀਮ ਤਿਆਰ ਕੀਤੀ ਹੋਈ ਮੌਲੀ ਦੀ, ਉਧਰ ਇੰਦਰਪਾਲ ਬਾਜਵੇ ਦਾ ਕਹਿੰਦੇ ਨੰਗਲੰਬੀਆਂ ਦੇ ਸੰਦੀਪ ਦੇ ਨਾਲ ਯਾਰੀ ਹੈ ਮੇਰੇ ਵੀਰੋ, ਉਹਦੀ ਤਿਆਰ ਕੀਤੀ ਹੋਈ ਈਰਥ ਵਿਲੇਜ ਕਬੱਡੀ ਕਲੱਬ। ਆਓ ਆਪਾਂ ਖੇਡ ਮੈਦਾਨ ਦੇ ਵਿੱਚ ਦੇਖੀਏ ਕਰਮਦੀਨ ਫੌਜੀ ਸ਼ਾਮ 84 ਵਾਲਾ, ਜੇ ਅੰਗਰੇਜ਼ੀ ਦੇ ਵਿੱਚ ਆਖੀਏ ਤਾਂ ਈਵਨਿੰਗ 84 ਵਾਲਾ ਮੇਰੇ ਵੀਰੋ ਇਸ ਵੇਲੇ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਧਿਆ ਹੋਇਆ ਹੈ। ਇਹ ਫੌਜੀ ਸ਼ਾਮ 84 ਵਾਲਾ ਕਬੱਡੀ ਪਾ ਰਿਹਾ ਹੈ। ਉਧਰ ਨੌਜਵਾਨ ਗੁਰਵਿੰਦਰ ਸਿੰਘ ਭਲਵਾਨ ਭਲਵਾਨੀ ਕਰਦਾ ਕਰਦਾ ਮੇਰੇ ਵੀਰੋ ਇਹ ਨੌਜਵਾਨ ਕਬੱਡੀ ਦੇ ਵੱਲ ਆਇਆ ਹੈ। ਕਾਲਮਾਂ ਦਾ ਭਲਵਾਨ, ਕਾਲਮ ਪਰਿਵਾਰ ਦਾ ਫਕੀਰ ਸਿੰਘ ਨੂੰ ਮਾਣ ਹੈ ਆਪਣੇ ਪੁੱਤਰ ਤੇ। ਆਸਟ੍ਰੇਲੀਆ ਦੇ ਵਿੱਚ ਕਹਿੰਦੇ ਕੁਲਦੀਪ ਬਾਸੀ ਹੋਣੀ, ਹਰਦੇਵ ਗਿੱਲ ਹੋਣੀ ਮਾਣ ਕਰਦੇ ਐ, ਸਾਬੀ ਘੁੰਮਣ ਹੋਣੀ ਆਸਟ੍ਰੇਲੀਆ ਕਬੱਡੀ ਫੈਡਰੇਸ਼ਨ ਦੇ ਪ੍ਰਧਾਨ ਇਸ ਕਾਲਮਾਂ ਦੇ ਭਲਵਾਨ ਤੇ ਮਾਣ ਕਰਦੇ ਐ। ਲਓ match ਸਮਾਪਤ ਮੇਰੇ ਵੀਰੋ, ਇਸ match ਵਿੱਚੋਂ ਮੌਲੀ ਦੀ ਟੀਮ ਨੇ ਜਿੱਤ ਪ੍ਰਾਪਤ ਕੀਤੀ ਮੇਰੇ ਵੀਰੋ, ਮੌਲੀ ਦੀ ਟੀਮ ਨੇ ਜਿੱਤ ਪ੍ਰਾਪਤ ਕੀਤੀ।